ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਮਾਗਮਾਂ ਦੀ ਰਿਕਾਰਡਿੰਗ ਕਰਨ ਵਾਸਤੇ Sachi Suchi Gurbani ਵੱਲੋਂ ਇਸ ਸਮਾਗਮ ਦੀ ਰਿਕਾਰਡਿੰਗ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਤਿਕਾਰਯੋਗ ਪੰਥ ਦੇ ਮਹਾਨ ਵਿਦਵਾਨ ਜਿਹੜੇ ਕੱਲ੍ਹ ਪਰਸੋਂ ਕੈਨੇਡਾ ਦੀ ਧਰਤੀ ਤੋਂ ਵਾਪਸ ਆਏ ਨੇ, ਤਾਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਚਾਰ ਕਰਦੇ ਨੇ। ਬਹੁਤ ਸਤਿਕਾਰਯੋਗ
ਚਲਾ ਭਈਆ ਯਾਰ, ਇੱਧਰ ਭਈਆ ਯਾਰ।
ਉੱਤਰ ਇੱਧਰ ਲੈਣ ਸੇ ਆਓ ਇਹਦਾ ਨਾ ਨਾ।
ਇਸੇ ਤਰ੍ਹਾਂ ਕਰਕੇ ਫੇਰ ਦੁਬਾਰਾ ਵਿੱਚ ਬੱਚੇ ਤੁਸੀਂ ਕਿਰਪਾਲਤਾ ਕਰਕੇ ਜਿਹੜੇ ਘਰਾਂ ਵਿੱਚ ਵੀ ਭੈਣਾਂ ਬੈਠੀਆਂ ਨੇ, ਉਹਨਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਜਗਤ ਨੇ ਜਗਤ ਕਰੋ ਸਹਾਇ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਜੇ ਤੁਹਾਡੀ ਸਹਾਈ ਹੋਵੋ ਤਾਂ ਇਹ ਪੰਥ ਚੱਲੇਗਾ। ਅਕਾਲ ਪੁਰਖ ਵਾਹਿਗੁਰੂ ਆਏ ਸਤਿਗੁਰੂ ਜੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ।
ਇਹ ਮਿਕਸ ਸਬਜ਼ੀ ਆ, ਇਹ ਮਿਕਸ ਸਬਜ਼ੀ ਬਣੀ ਆ, ਕਰੇਲਾ ਨਾਲ ਬਣਿਆ ਢੋਲ ਦਾ, ਦੇਸੀ ਘਿਓ ਦਾ, ਦੇਸੀ।
ਗੱਜ ਕੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ ਖਾਲਸਾ ਜੀ, ਅੱਜ ਲੰਗਰ ਚੱਲ ਰਿਹਾ, ਕੀਰਤਨ ਦਰਬਾਰ ਵੀ ਚੱਲ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਾਲਾਨਾ ਗੁਰਪੁਰਬ ਜੀ ਬਾਬਾ ਦੀਪ ਸਿੰਘ ਜੀ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਕੀਰਤਨ ਦਰਬਾਰ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ। ਮਹੱਲਾ ਹਰਗੋਬਿੰਦਪੁਰੇ ਦੀ ਸੰਗਤਾਂ ਦੇ ਸਹਿਯੋਗ ਨਾਲ, ਸਾਰੀਆਂ ਸੰਗਤਾਂ ਬਹੁਤ ਸਹਿਯੋਗ ਨਾਲ ਤੇ ਪੂਰੇ ਸਾਡੀ ਸਭਾ ਦੇ ਮੈਂਬਰ, ਗੁਰਦੁਆਰਾ ਸਿੰਘ ਸਭਾ ਦੇ ਮੈਂਬਰ ਪੂਰੇ ਉਤਸ਼ਾਹ ਨਾਲ ਮਨਾਉਂਦੇ ਨੇ।
ਲੰਗਰ ਦੇ ਵਿੱਚ ਕੀ ਕੀ ਬਣਾ ਰਹੇ ਹੋ?
ਲੰਗਰ ਦੇ ਵਿੱਚ ਜੀ ਗੁਰੂ ਕਾ ਲੰਗਰ ਹੈ ਜੀ, ਵਧੀਆ ਪੂੜੀ, ਛੋਲੇ, ਕੜਾਹ, ਗਜਰੇਲਾ ਤੇ ਮਿਕਸ ਵੈਜ, ਦਾਲ ਸਭ।
ਤੇ ਅੱਜ ਅੱਜ ਦੇ ਯੂਥ ਨੂੰ ਅਸੀਂ ਕੀ ਮੈਸੇਜ ਦਵਾਂਗੇ?
ਯੂਥ ਨੂੰ ਜੀ ਨਸ਼ੇ ਤਿਆਗ ਕੇ ਇਹੋ ਜਿਹੇ ਉਪਰਾਲੇ ਕਰਨ ਜੀ, ਗੁਰੂ ਦੇ ਨਾਲ ਜੁੜਨ, ਗੁਰੂ ਘਰ ਨਾਲ ਜੁੜਨ ਤੇ ਨਸ਼ੇ ਨੂੰ ਛੱਡ ਕੇ ਆਪਣੇ
ਚੰਗੇ ਉਪਰਾਲੇ ਕਰਨ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.